ਅੰਮ੍ਰਿਤਸਰ ਵਿੱਚ ਇੰਟਰਨੈਸ਼ਨਲ ਬੁੱਕ ਆਫ ਰਿਕਾਰਡਸ ਵੱਲੋਂ ਕਰਾਏ ਗਏ ਸਮਾਗਮ ਵਿੱਚ ਜਿੱਥੇ ਦੇਸ਼ ਭਰ ਵਿੱਚੋਂ ਵੱਖ-ਵੱਖ ਸ਼ਹਿਰਾਂ ਤੋਂ ਰਿਕਾਰਡ ਹੋਲਡਰ ਇਸ ਸਮਾਗਮ 'ਚ ਹਿੱਸਾ ਲੈਣ ਪਹੁੰਚੇ, ਉੱਥੇ ਹੀ ਫਿਲਮੀ ਅਦਾਕਾਰਾ ਪਦਮਨੀ ਕੋਲਾਪੁਰੀ ਨੇ ਵਿਸ਼ੇਸ਼ ਮੁੱਖ ਮਹਿਮਾਨ ਦੇ ਤੌਰ ਤੇ ਇਸ ਸਮਾਗਮ ਵਿੱਚ ਸ਼ਿਰਕਤ ਕੀਤੀ। ਇਸ ਮੌਕੇ ਗੱਲਬਾਤ ਕਰਦਿਆਂ ਵੱਖ-ਵੱਖ ਰਿਕਾਰਡ ਹੋਲਡਰਾਂ ਨੇ ਦੱਸਿਆ ਕਿ ਇਹ ਰਿਕਾਰਡ ਬਚਾਉਣ ਲਈ ਵੱਖ-ਵੱਖ ਤਰ੍ਹਾਂ ਦੀਆਂ ਕਲਾ ਵਿੱਚ ਮਹਾਰਤ ਹਾਸਲ ਕਰ ਕਈ ਸਾਲਾਂ ਤੋਂ ਮਿਹਨਤ ਤੋਂ ਬਾਅਦ ਅੱਜ ਇੰਟਰਨੈਸ਼ਨਲ ਬੁੱਕ ਆਫ ਰਿਕਾਰਡਸ ਵਿੱਚ ਨਾਮ ਦਰਜ ਕਰਵਾਉਣ ਦਾ ਮੌਕਾ ਮਿਲਿਆ।
ਇੰਟਰਨੈਸ਼ਨਲ ਬੁੱਕ ਰਿਕਾਰਡ ਜੀ, ਜਿਹੜਾ 7 ਸਾਲ ਤੋਂ ਸਾਡਾ ਜੀ ਚੇਸ਼ਟਾ ਸੀ, ਕੋਸ਼ਿਸ਼ਾਂ ਸੀ, ਖਾਸ ਕਰਕੇ ਪੰਕਜ ਐਂਡ ਪ੍ਰੀਤੀ, ਇਹ ਨਾਂ ਪੂਰੇ ਵਰਲਡ ਦੇ ਵਿੱਚ ਬੜੇ ਮਾਣ ਸਤਿਕਾਰ ਦੇ ਨਾਲ ਅੱਜ ਲਿੱਤਾ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ ਕਿ ਅੱਜ ਜਿਹੜਾ ਪਹਿਲਾ ਅਵਾਰਡ ਸ਼ੋਅ ਹੈ, ਉਹਦੇ ਵਿੱਚ ਕਿਸ ਤਰ੍ਹਾਂ ਉਤਸ਼ਾਹ ਦੇ ਨਾਲ ਲੋਕ ਆਏ ਨੇ, ਸੈਲੀਬ੍ਰਿਟੀ ਆਏ ਨੇ ਵਰਲਡ ਤੋਂ, ਅਲੱਗ-ਅਲੱਗ ਸਟੇਟਾਂ ਤੋਂ। ਕੋਈ ਐਸੀ ਸਟੇਟ ਨਹੀਂ ਜਿੱਥੋਂ ਸੈਲੀਬ੍ਰਿਟੀ ਇੱਥੇ ਪਹੁੰਚੇ ਨਹੀਂ। ਇਹ ਇੱਕ ਇਹਨਾਂ ਦੀ ਮਿਹਨਤ, ਲਗਨ ਹੈ। ਸੋ ਬੜੀ ਖੁਸ਼ੀ ਦੀ ਗੱਲ ਹੈ ਕਿ ਉਹਨਾਂ ਦੇ ਮਨ 'ਚ ਇੱਕ ਪ੍ਰਣ ਸੀ ਕਿ ਮੈਂ ਆਪਣੇ ਸ਼ਹਿਰ ਦੇ ਵਿੱਚ ਰਹਿੰਦੇ ਹੋਇਆਂ ਵੀ ਮੈਂ ਪੂਰੇ ਵਰਲਡ 'ਚ ਆਪਣਾ ਨਾਂ ਕਰਨਾ ਹੈ। ਸੋ ਇਸ ਗੱਲ ਦੀ ਮੈਂ ਬਹੁਤ ਜ਼ਿਆਦਾ ਵਧਾਈ ਦਿੰਦਾ। ਇਹਦੇ ਵਿੱਚ ਪੂਰਾ ਸਹਿਯੋਗ ਮੇਰੇ ਹਰਮਨ ਪਿਆਰੇ ਸਤਿਕਾਰਯੋਗ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ, ਜਿਨ੍ਹਾਂ ਨੂੰ ਮੇਰੇ ਕੋਲ ਪੂਰਾ ਵਰਲਡ ਜਾਣਦਾ ਹੈ, ਉਹਨਾਂ ਦਾ ਵੀ ਨਾਲ ਹੈ, ਕਿਉਂਕਿ ਉਹਨਾਂ ਦਾ ਆਸ਼ੀਰਵਾਦ ਸਦਾ ਇਸ ਬੱਚਿਆਂ ਤੇ ਰਿਹਾ ਹੈ ਅਤੇ ਰਹੇਗਾ।
ਦੇਖੀਏ, ਬਹੁਤ ਖੁਸ਼ੀ ਦੀ ਗੱਲ ਹੈ, ਬਹੁਤ ਮਾਣ ਦੀ ਗੱਲ ਹੈ ਅੰਮ੍ਰਿਤਸਰ ਵਾਸਤੇ ਔਰ ਅੰਮ੍ਰਿਤਸਰ ਦੇ ਵਿੱਚ ਇਸ ਤਰ੍ਹਾਂ ਦੇ ਪ੍ਰੋਗਰਾਮ ਹੁੰਦੇ ਰਹਿਣੇ ਚਾਹੀਦੇ ਨੇ। ਔਰ ਪੰਕਜ ਪ੍ਰੀਤੀ ਡਾਂਸ ਅਕੈਡਮੀ, ਔਰ ਤੁਸੀਂ ਦੇਖੋ ਇਹ ਸਾਰਾ ਇਹ ਸਾਡੇ ਭਾਟੀਆ ਸਾਹਿਬ, ਪ੍ਰਮੋਦ ਭਾਟੀਆ ਸਾਹਿਬ ਸਾਡੇ ਮਾਰਗਦਰਸ਼ਕ ਨੇ। ਔਰ ਤੁਸੀਂ ਦੇਖੋ, ਸਪੋਰਟਸ ਵਾਸਤੇ ਤੇ ਕਲਚਰ ਵਾਸਤੇ ਇਹ ਹਮੇਸ਼ਾ ਪ੍ਰੋਤਸਾਹਨ ਦਿੰਦੇ ਰਹਿੰਦੇ ਨੇ। ਔਰ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਜੋ, ਉਹ ਬਹੁਤ ਹੀ ਉਮਦਾ ਕਿਸਮ ਦਾ ਹੈ ਔਰ ਅੰਮ੍ਰਿਤਸਰ ਵਾਸਤੇ ਮਾਣ ਦੀ ਗੱਲ ਹੈ ਜੀ।
ਸੋ ਕਿਤੇ ਨਾ ਕਿਤੇ ਭਾਰਤ ਭਰ ਦੇ ਵਿੱਚੋਂ ਜਿਹੜੇ ਨੇ ਹੀਰੋਜ਼ ਇੱਥੇ ਪਹੁੰਚੇ ਨੇ, ਲੇਕਿਨ ਕਈ ਪੰਜਾਬੀਆਂ ਨੇ ਜਿਹੜਾ ਆਪਣਾ ਨਾਮ ਅੱਜ ਇੰਟਰਨੈਸ਼ਨਲ ਰਿਕਾਰਡ 'ਚ ਦਰਜ ਕਰਾਇਆ।
ਦੇਖੋ, ਇੰਟਰਨੈਸ਼ਨਲ ਬੁੱਕ ਆਫ ਰਿਕਾਰਡ ਜੋ ਪੰਕਜ ਜੀ ਨੇ ਬਣਾਇਆ ਹੈ ਔਰ ਇਹਦੇ ਵਿੱਚ ਤੁਸੀਂ ਦੇਖੋ ਹਰ ਸਟੇਟ ਦੇ ਲੋਕ ਆ ਰਹੇ ਨੇ, ਕਲਾਕਾਰ ਆ ਰਹੇ ਨੇ ਕਲਾ ਨੂੰ ਪ੍ਰੋਤਸਾਹਨ ਦੇਣ ਵਾਸਤੇ। ਮੇਨ ਤਾਂ ਮਕਸਦ ਇਹ ਹੀ ਹੈ ਕਿ ਆਰਟ ਨੂੰ ਪ੍ਰਮੋਟ ਕਰਨਾ ਹੈ। ਆਰਟ ਨੂੰ ਪ੍ਰਮੋਟ ਕਰਨ ਵਾਸਤੇ ਇਹ ਸਾਰਾ ਕੀਤਾ ਜਾ ਰਿਹਾ ਹੈ ਔਰ ਅੰਮ੍ਰਿਤਸਰ ਦੇ ਵਿੱਚ ਹੋ ਰਿਹਾ ਹੈ, ਸਾਡੇ ਵਾਸਤੇ ਮਾਣ ਦੀ ਗੱਲ ਹੈ। Thank you.
ਮੈਂ ਗੱਤਕੇ ਦੇ ਵਿੱਚ ਜਿਹੜਾ ਮੋਸਟ ਇੰਪੋਰਟੈਂਟ ਚੱਕਰ ਹੁੰਦਾ ਵਾ, ਜਿਹੜਾ ਘੁਮਾਉਂਦੇ ਆ ਨਗਰ ਕੀਰਤਨ, ਹੋਰ ਵੀ ਕੰਪੀਟੀਸ਼ਨਾਂ ਵਿੱਚ ਨੈਸ਼ਨਲ ਲੈਵਲ ਤੱਕ ਗੇਮ ਆ, ਤੇ ਮੈਂ ਉਹਨੂੰ ਸਭ ਤੋਂ ਲੌਂਗੈਸਟ ਟਾਈਮ ਪਰਫਾਰਮ ਕੀਤਾ ਹੈ, 29 ਮਿੰਟ 47 ਸੈਕਿੰਡ, ਤੇ ਇਹ ਇੱਕ ਗੱਤਕੇ ਦਾ ਪਹਿਲਾ ਵਰਲਡ ਰਿਕਾਰਡ ਹੈ।
ਹੋਰ ਕਿਹੜੇ ਕਿਹੜੇ ਰਿਕਾਰਡ ਤੁਹਾਡੇ ਨਾਲ?
ਮੇਰੇ ਨਾਮ ਇਹ ਮੈਂ ਫਸਟ ਵਰਲਡ ਰਿਕਾਰਡ ਹੋਲਡ ਕੀਤਾ ਗੱਤਕੇ ਵਿੱਚ। ਇਹ ਚੱਕਰ ਦਾ ਪਹਿਲਾ ਮੇਰਾ ਵਰਲਡ ਰਿਕਾਰਡ ਹੈ ਜੀ ਇਹ।
ਕਿਹੜੀ ਕਿਹੜੀ ਐਕਟੀਵਿਟੀ ਹੋਰ ਕੀਤੀ ਜਾਂਦੀ ਤੁਹਾਡੇ ਵੱਲੋਂ?
ਮੈਂ ਸਾਰੇ ਮਤਲਬ ਗੱਤਕੇ ਦੇ ਜਿਹੜੇ ਵੈਪਨ ਆ, ਮੈਂ ਪਰਫਾਰਮ ਕਰਦਾ ਵਾਂ। ਮੈਂ ਸਟੇਟ ਡੈਮੋ ਵੀ ਖੇਡਿਆ ਹੋਇਆ ਬਹੁਤ ਵਾਰ ਤੇ ਮੈਂ ਨੈਸ਼ਨਲ ਪਲੇਅਰ ਹਾਂ। ਸਟੇਟ ਗੋਲਡ ਹੈ ਮੇਰਾ, ਨੈਸ਼ਨਲ ਵੀ ਗੋਲਡ ਹੈ ਜੀ।
ਹੋਰ ਵੀ ਮੈਂ ਨੈਸ਼ਨਲ ਲੈਵਲ ਤੱਕ ਹੋਰ ਵੀ ਬਹੁਤ ਗੇਮਸ ਕੀਤੀਆਂ ਨੇ ਗੱਤਕੇ ਦੇ। ਮੈਨੂੰ 4 ਸਾਲ ਹੋ ਗਏ ਜੀ ਖੇਡਦੇ ਨੂੰ ਗੱਤਕਾ।
ਮਨ ਦੇ ਵਿੱਚ ਕਿਵੇਂ ਵਿਚਾਰ ਆਵੇ ਇਹਦਾ ਰਿਕਾਰਡ ਬਣਾਉਣ?
ਮੈਂ ਬਹੁਤ ਹੀ ਇੰਸਪਾਇਰ ਹੁੰਦਾ ਸੀਗਾ ਵੀ ਜਿਹੜੇ ਡਿਸਟ੍ਰਿਕਟ ਲੈਵਲ ਤੱਕ, ਸਟੇਟ ਲੈਵਲ ਤੱਕ ਜਦੋਂ ਅਸੀਂ ਪਹੁੰਚਦੇ ਸੀ ਬੱਚੇ ਮਿਹਨਤ ਕਰਕੇ, ਕਈ ਸੰਸਥਾ ਵੱਲੋਂ ਜਾਂ ਕਈ ਫੈਡਰੇਸ਼ਨਾਂ ਵੱਲੋਂ ਬੱਚਿਆਂ ਨਾਲ ਗਲਤ ਵਿਵਹਾਰ ਕਰਨਾ, ਉਹਨਾਂ ਦੇ ਮਤਲਬ ਮਨਾਂ ਵਿੱਚ ਇਹ ਚੀਜ਼ ਨਹੀਂ ਸੀ ਹੈ ਨਾ, ਬੱਚਿਆਂ ਦੇ ਸਾਡੇ ਬੈਠਦੀ ਵੀ ਧੱਕਾ ਕਰ ਦਿੰਦੇ ਸੀ ਕਈ ਵਾਰੀ ਕਿਸੇ ਲੈਵਲ 'ਤੇ ਆ ਕੇ। ਸੋ ਸੋਚਿਆ ਵੀ ਇੱਕ ਵੱਖਰੀ ਚੀਜ਼ ਕੀਤੀ ਜਾਵੇ ਗੱਤਕੇ ਦੀ ਦੁਨੀਆ 'ਚ ਵੀ ਜਿਹੜੀ ਸਾਰੇ ਬੱਚਿਆਂ ਨੂੰ ਜਾਗਰੂਕ ਕਰੇ ਵੀ ਹੋਰ ਵੀ ਬਹੁਤ ਕੁਝ ਹੈਗਾ ਗੇਮ 'ਚ, ਇਕੱਲਾ ਇਹੀ ਨਹੀਂ।
ਪੰਜਾਬ ਦਾ ਯੂਥ ਜਿਹੜਾ ਨਸ਼ਿਆਂ 'ਚ ਲੱਗਾ, ਲੇਕਿਨ ਤੁਸੀਂ ਇੱਕ ਵਰਲਡ ਰਿਕਾਰਡ ਬਣਾ ਰਹੇ ਹੋ।
ਹਾਂਜੀ।
ਕਿੰਨਾ ਕੁ ਮਾਣ ਆਪਣੇ ਆਪ ਤੇ ਮਹਿਸੂਸ ਹੁੰਦਾ ਤੇ ਅਪੀਲ ਕੀ ਕਰਨਾ ਚਾਹੋਗੇ ਉਹਨਾਂ ਨੂੰ?
ਮੈਂ ਸਾਰੇ ਹੀ ਮੇਰੇ ਜਿਹੜੇ ਭਰਾਵਾਂ ਨੂੰ ਮੈਂ ਅਪੀਲ ਕਰਦਾ ਵਾਂ ਵੀ ਵੱਧ ਤੋਂ ਵੱਧ ਗੱਤਕੇ ਨਾਲ ਜੁੜੋ, ਸਿੱਖ ਇਤਿਹਾਸ ਪੜ੍ਹੋ, ਆਪਣਾ ਨਸ਼ਿਆਂ ਨੂੰ ਤਿਆਗੋ।
ਆਉਣ ਵਾਲੇ ਸਮੇਂ 'ਚ ਕੀ ਤਿਆਰੀ ਕਰ ਰਹੇ ਹੋ?
ਆਉਣ ਵਾਲੇ ਸਮੇਂ 'ਚ ਜੀ ਹੁਣ ਅੱਗੇ ਹੋਰ ਵੀ ਇੱਕ ਵਰਲਡ ਰਿਕਾਰਡ ਬਣਾਉਣਾ ਗਿਨੀਜ਼ ਦਾ, ਤੇ ਉਹਦੇ ਵਿੱਚ ਇੱਕ ਹੋਰ ਵਧੀਆ ਚੀਜ਼ ਕਰਾਂਗੇ ਜੀ, ਇਸ ਤੋਂ ਵਧੀਆ ਪਰਫਾਰਮ ਕਰਾਂਗੇ ਗਿਨੀਜ਼ ਵਾਸਤੇ ਵੀ।
ਹਰਨਵ ਸਿੰਘ ਮੇਰਾ ਬੇਟਾ ਹੈ। ਇਹਨੇ 1 ਮਿੰਟ ਵਿੱਚ 35 ਨਾਮ ਡਾਇਨਾਸੌਰ ਦੀ ਸਪੀਸੀਜ਼ ਦੇ ਬੋਲੇ ਆ ਤੇ ਇਹ ਹੁਣ ਗਿਨੀਜ਼ ਲਈ ਵੀ ਸਿਲੈਕਟਡ ਆ ਤੇ ਸਾਨੂੰ ਅੱਗੇ ਟਾਰਗੇਟ ਮਿਲਿਆ ਹੋਇਆ ਤੇ ਅਸੀਂ ਤਿਆਰੀ ਕਰ ਰਹੇ ਹਾਂ ਗਿਨੀਜ਼ ਦੀ।
ਕਿੰਨੀਆਂ ਸਪੀਸੀਜ਼ ਨੇ ਡਾਇਨਾਸੌਰ ਦੀਆਂ?
ਡਾਇਨਾਸੌਰ ਦੀਆਂ 1000 ਤੋਂ ਵੱਧ ਹੈਗੀਆਂ ਨੇ। ਇਹਨੂੰ ਵੈਸੇ 200 ਆਉਂਦੀਆਂ ਆ, ਬਟ ਜਦੋਂ ਟਾਈਮ ਲਿਮਿਟ ਆ ਜਾਂਦੀ ਹੈ ਫਿਰ ਇਹ 42 ਬੋਲ ਲੈਂਦਾ ਆ।
ਕਿੰਨੇ ਸਮੇਂ ਅੰਦਰ ਟਾਈਮ ਲਿਮਿਟ ਕੀਤੀ ਸੀਗੀ ਇਹ ਸਾਰੀਆਂ?
ਇਹ 3.5 ਸਾਲ ਦਾ ਸੀਗਾ ਜਦੋਂ ਇਹਨੇ 64 ਨਾਮ ਬੋਲੇ ਸੀ ਇੰਡੀਆ ਬੁੱਕ ਆਫ ਰਿਕਾਰਡਸ ਵਿੱਚ। ਉਹਨਾਂ ਨੇ ਇੰਟਰਨੈਸ਼ਨਲ ਬੁੱਕ ਆਫ ਰਿਕਾਰਡ ਬਣਾਇਆ ਹੈ, 1 ਮਿੰਟ ਵਿੱਚ 35 ਨਾਮ ਬੋਲੇ ਆ। ਬਿਲਕੁਲ ਬਿਲਕੁਲ ਹੋਣੇ ਚਾਹੀਦੇ ਉਪਰਾਲੇ। ਐਜ਼ ਅ ਮੈਂ ਕਹਿੰਦੀ ਕਿ ਪੇਰੈਂਟਸ ਨੂੰ ਪਹਿਲੇ ਚਾਹੀਦਾ ਹੈ ਕਿ ਆਪਣੇ ਬੱਚੇ ਦੇ ਗੁਣ ਜਾਣਨ। ਇਹ ਨਹੀਂ ਹੈ ਕਿ ਸਿਰਫ ਉਹਨਾਂ ਨੂੰ ਕਿਤਾਬੀ ਕੀੜਾ ਹੀ ਬਣਾਇਆ ਦਿੱਤਾ ਜਾਏ ਕਿ ਸਬਜੈਕਟ ਹੀ ਪੜ੍ਹੀ ਜਾਓ, ਪੜ੍ਹੀ ਜਾਓ। ਉਹਨਾਂ ਦਾ ਰੁਝਾਅ ਵੇਖੋ ਕਿ ਕਿੱਧਰ ਆ ਤੇ ਉਹਨਾਂ ਨੂੰ ਅੱਗੇ ਜ਼ਰੂਰ ਬਣਾਓ।
ਤੁਸੀਂ ਕਦੋਂ ਮਹਿਸੂਸ ਕੀਤਾ ਇਹਦਾ ਟੈਲੈਂਟ ਵੀ ਇਸ ਤਰ੍ਹਾਂ ਇਹ ਨਿਖਾਰ ਸਕਦਾ ਇਹਦਾ ਟੈਲੈਂਟ?
ਇਹ ਜਦੋਂ 1.5 ਸਾਲ ਦਾ ਸੀਗਾ, ਉਦੋਂ ਬਹੁਤ ਤੋਤਲਾ ਬੋਲਦਾ ਸੀਗਾ ਤੇ ਉਦੋਂ ਟੀਲੈਕ ਟੀਲੈਕ ਕਰਦਾ ਸੀਗਾ ਤੇ ਮੈਨੂੰ ਨਹੀਂ ਪਤਾ ਸੀਗਾ ਕਿ ਇਹ ਕੀ ਬੋਲ ਰਿਹਾ ਆ। ਫਿਰ ਜਦੋਂ ਇੱਕ ਵਾਰੀ ਇੱਕ ਨਿਊਜ਼ਪੇਪਰ ਵਿੱਚ ਫੋਟੋ ਆਈ ਡਾਇਨਾਸੌਰ ਦੀ, ਬੋਲਦਾ, "ਮੰਮਾ, ਮੰਮਾ, this is dinosaur." ਫਿਰ ਮੈਨੂੰ ਪਤਾ ਲੱਗਾ ਕਿ ਇਹ ਡਾਇਨਾਸੌਰ ਹੈ ਤੇ ਉਸ ਤੋਂ ਬਾਅਦ ਹੀ ਮੈਂ ਇਹਦੀ ਤਿਆਰੀਆਂ ਸ਼ੁਰੂ ਕਰਵਾ ਦਿੱਤੀ ਸੀ।
ਅੱਜ ਸੱਦਾ ਮਿਲਿਆ ਸੀਗਾ ਇੱਥੇ, ਤੇ ਅੱਜ ਦੇ ਬਾਰੇ ਕੀ ਕਹਿਣਾ ਜੀ?
ਹਾਂਜੀ, ਇੱਥੇ ਇਨਵੀਟੇਸ਼ਨ ਮਿਲਿਆ ਆ ਤੇ ਇਹ ਜਿਹੜਾ ਉਪਰਾਲਾ ਕਰਾਇਆ ਗਿਆ ਬਹੁਤ ਵਧੀਆ ਆ, ਕਿਉਂਕਿ ਜਿਹੜੇ ਵੀ ਬੱਚੇ ਇੱਥੇ ਹੈਗੇ ਨੇ ਉਹ ਬਹੁਤ ਹੀ ਕਾਬਿਲ ਬੱਚੇ ਆਏ ਹੋਏ ਆ। ਬੱਚੇ ਬੱਚਿਆਂ ਨੂੰ ਮਿਲਦੇ ਨੇ ਤੇ ਹੋਰ ਮੋਟੀਵੇਟ ਹੁੰਦੇ ਨੇ ਕਿ ਅਸੀਂ ਹੋਰ ਪੜ੍ਹੀਏ ਜਾਂ ਫਿਰ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰੀਏ।
मैंने एक बुक लिखी है, लाइम फ्लेवर्ड लिमरिक्स। वो एक टाइप की 5 लाइन पोएम होती है। लिमरिक्स का मैं यंगेस्ट ऑथर हूँ, तो मैं इस अवार्ड को रिसीव करने अमृतसर आया हूँ। मुझे इधर आकर बहुत अच्छा लग रहा है, मैं बहुत रिस्पेक्टेड फील कर रहा हूँ और बहुत हैप्पी फील हो रहा है मुझे।
आज अवार्ड मिल रहा है तो क्या कहना चाहेंगे, फ्यूचर में क्या सोचा हुआ है?
फ्यूचर में मैंने सोचा मैं और बुक्स लिखूँगा और करियर का मैं आगे सोचूंगा।